ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਵੀਰੇ ਗੁਰਮਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਗੁਰਮਾ ਪੈ ਗਿਆ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 98787 ਵੀਰੇ, 55069।
98787 550 ਤੇ ਆਪਾਂ ਦਿਖਾਵਾਂਗੇ ਦੋ ਵਹਿੜਾਂ, ਦੋਨੇ ਸੂਈਆਂ ਵੀਆਂ।
55069 ਵੀਰੇ। 69। ਹਾਂ ਵੀਰੇ।
ਆਹ ਤਾਜੀ ਦਾ ਥੋੜਾ ਟਾਈਮ ਹੋਇਆ ਲੱਗਦਾ ਨਾ,
ਇਹਦਾ ਹੈ 4 ਘੰਟੇ ਹੋਏ ਵੀਰੇ ਸੂਈ ਨੂੰ, ਜੇਰ ਜੂਰ ਪੈ ਗਈ।
ਜੇਰ ਜੁਰ ਪੈ ਗਈ।
ਹਾਂ।
ਬੱਚਾ ਇਹਨੇ ਕੀ ਦਿੱਤਾ?
ਇਹਦੇ ਮਗਰ ਬੱਚੀ ਹੈ ਵੀਰੇ।
ਠੀਕ ਹੈ, ਜਰਸੀ ਬਰੀਡ ਦੀ ਬੱਚੀ ਆ ਗਈ।
ਹਾਂ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਠੀਕ ਹੈ, ਕਿੰਨਾ ਕੁ ਬੋਲਾ ਚੋਇਆ ਕਿ ਚੋਇਆ ਨਹੀਂ ਹਜੇ ਆਪਾਂ?
ਬੋਲਾ ਆਪਾਂ ਬਸ ਥਣ ਥੁਣ ਚੈੱਕ ਕਰ ਲਏ ਵੀਰੇ, ਬੱਚੀ ਨੂੰ ਚੰਗਾ ਤਾਂ।
ਠੀਕ ਹੈ, ਹਲੇ ਮਿਲਕਿੰਗ ਕਰਨੀ ਹੈ ਹਨਾ।
ਹਾਂ ਹਾਂ ਵੀਰੇ।
ਕਿੰਨਾ ਕੁ ਅੰਦਾਜ਼ਾ ਆਪਾਂ ਨੂੰ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ 13-14 ਲੀਟਰ ਕੱਢਣਾ ਚਾਹੀਦਾ ਮੈਡਮ।
13-14 ਲੀਟਰ।
ਹਾਂ।
ਤੇ ਭਾਅ ਇਹਦਾ ਕੀ ਹੋਊਗਾ?
ਆਪਾਂ ਫੋਨ ਤੇ ਕਰ ਦਾਂਗੇ, ਹੋਣਗੇ ਜਾਇਜ਼ ਵੀਰੇ।
ਤੋਰੀ ਬਾਹਰ ਨੂੰ। ਤੇ ਥਣ ਚਾਰੇ ਓਕੇ ਜਮਾ, ਤੇ ਬਿਲਕੁਲ ਵਾਜਬ ਭਾਅ ਹੋ ਜਮਾ ਹੈ।
ਹਾਂ ਹਾਂ, ਜਮਾ ਵੀਰੇ ਓਕੇ। ਹਾਂ ਹਾਂ।
ਸੋ ਵੀਰੋ ਰੇਟ ਬਿਲਕੁਲ ਵਾਜਬ ਹੋਊ ਇਹਦਾ। ਦੂਸਰਾ ਸੂਆ ਸੂਈ ਵੀ ਆ, ਮੱਥੇ ਤੇ ਟੋਆ ਵਗੈਰਾ ਤੇ ਬਾਕੀ ਜਿੰਦ ਜਾਨ ਦੇਖੋ, ਜੇਰ ਪੈ ਕੇ ਹਟੀ ਆ, ਸੂਈ ਆ ਹਜੇ। ਤੇ ਲੇਵਾ ਦੇਖੋ ਸਾਫ ਸੁਥਰਾ ਬਿਲਕੁਲ। ਸ਼ਾਮ ਦਾ ਟਾਈਮ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ ਆ। ਪਿੱਛੇ ਇਹਦੇ ਬੱਚਾ ਹੈਗਾ, ਫੀਮੇਲ ਕਾਫ ਬੱਚੀ ਆ ਇਹਦੇ ਪਿੱਛੇ। ਸੋ ਥਣ ਵਗੈਰਾ ਦੇਖੋ ਤੁਸੀਂ, ਥਣ ਚਾਰੇ ਨਿਖੜਵੇਂ ਸਾਫ ਸੁਥਰੇ, ਵਧੀਆ ਥਣ ਹਵਾਨੇ ਦੀ ਆ ਤੇ ਕੀਮਤ ਬਿਲਕੁਲ ਵਾਜਬ। ਤੇ ਥਣਾਂ ਦੀ ਗੈਪ ਦੇਖ ਸਕਦੇ ਹੋ, ਚੋਣ ਚਵਾ ਦੀ ਇੱਕ ਨੰਬਰ ਆ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਮੁੱਠੀ ਵਾਲਾ ਸੋਹਣਾ ਚੋਣ ਆ। ਤੇ ਅੱਗੇ ਦੂਜੇ ਨੰਬਰ ਵਾਲੀ ਵੈੜ ਦੀ ਗੱਲ ਕਰੀਏ ਆਪਾਂ।
ਇਹਨੂੰ ਹੋ ਗਿਆ ਹਫਤਾ ਵੀਰੇ ਸੂਈ ਨੂੰ।
ਬੱਚਾ ਇਹਦੇ ਪਿੱਛੇ ਆ ਗਿਆ ਬੱਚਾ।
ਇਹਦੇ ਮਗਰ ਬੱਚਾ ਵੀਰੇ।
ਠੀਕ ਹੈ, ਕਿਹੜਾ ਸੂਆ ਹੋਊਗੀ ਇਹ?
ਇਹ ਵੀ ਦੂਜਾ ਸੂਆ ਵੀਰੇ।
ਠੀਕ ਹੈ, ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਆਪਾਂ ਇਹਦੀ ਕਰਨੀ ਹੈ ਨਾ।
ਹਾਂ, ਇਹਦੀ ਵੀ ਕਰਨੀ ਹੈ।
ਕਿੰਨਾ ਕੁ ਦੁੱਧ ਹੈ ਇਸ ਵਕਤ ਹਾਜ਼ਰ ਥੱਲੇ?
ਇਹਦੇ ਥੱਲੇ 8 ਲੀਟਰ ਹੈ ਵੀਰੇ ਹੁਣ।
ਸਾਰਾ 4 ਲੀਟਰ ਡੰਗ ਦਾ।
ਹਾਂ ਹਾਂ ਵੀਰੇ।
ਤੇ ਰੇਟ ਵਾਜਬ ਹੋਊਗਾ?
ਹਾਂ, ਇਹਦਾ ਵੀ ਰੇਟ ਜਾਇਜ਼ ਹੀ ਹੋਊ।
ਧਾਰਾ ਧੂਰਾ ਇੱਕ ਨੰਬਰ।
ਹਾਂ ਹਾਂ, ਜਮਾਂ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਸੂਈ ਸਵਾਈ ਆ, ਬੱਚਾ ਮੇਲ ਕਾਫ ਆ, ਦੁੱਧ 8 ਲੀਟਰ ਦੇ ਥੱਲੇ ਹਾਜ਼ਰ ਆ ਜਮਾ। 4 ਲੀਟਰ ਇੱਕ ਡੰਗ ਦਾ ਦੁੱਧ ਆ ਇਹਦੇ ਥੱਲੇ। ਤੇ ਬਾਕੀ ਮੂੰਹ ਮੱਥਾ ਦੇਖੋ, ਟੋਆ ਵਗੈਰਾ ਤੇ ਜਿੰਦ ਜਾਨ ਦੇ ਵਿੱਚ ਆ ਬੱਚੀ। ਤੇ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ, ਉਸ ਹਿਸਾਬ ਤੇ ਗੈਸ ਕਰ ਲਿਓ। ਤੇ ਇਹਦੇ ਨੌ ਲਹਾਉਣ ਵਾਲੇ ਆ ਨਾ ਥੋੜੇ, ਸੋ ਨੌ ਦਾ ਕਰਕੇ ਲੱਗਦੀ ਇਦੋਂ ਤੇ ਹੈ ਸਾਫ ਸੁਥਰੀ ਚੰਗੀ।
ਹਾਂ ਵੀਰੇ।
ਸੋ ਮੂੰਹ ਮੱਥਾ ਚੰਗਾ ਤੇ ਬਾਕੀ ਥਣਾਂ ਦੀ ਸਪੇਸ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ। ਦੁੱਧ ਨੈਟ ਸਹੀ 8 ਕਿਲੋ ਆ, ਕਹਿ ਨੂੰ ਵੀ 10 ਕਹਦੇ 11 ਕਹਦੇ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ, ਪਰ ਜਿਹੜਾ ਮੈਨ ਵਾਲਾ ਦੁੱਧ ਆ 8 ਲੀਟਰ। ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਸੂਈ ਸਵਾਈ ਆ। ਤੇ ਦੋ ਵਹਿੜਾਂ ਤੁਹਾਨੂੰ ਦਿਖਾਤੇ ਹਾਂ, ਇੱਕ ਪਿੱਛੇ ਬੱਚੀ ਤੇ ਇੱਕ ਪਿੱਛੇ ਬੱਚਾ। ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈਗਾ 98787 ਵੀਰੇ, 55069।
ਤੇ ਰੇਟ ਬਿਲਕੁਲ ਵਾਜਬ ਹੋਣਗੇ ਜਮਾਂ।
ਹਾਂ ਹਾਂ ਵੀਰੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।